ਮੇਰਾ ਨਾਮ ਜਸਵੀਰ ਕੌਰ, ਗੜ੍ਹਦੀਵਾਲ ਲੱਗੇ।
ਗੜ੍ਹਦੀਵਾਲ, ਹੁਸ਼ਿਆਰਪੁਰ।
ਹਾਂਜੀ।
ਆਪਾਂ ਤੁਹਾਨੂੰ ਬੋਡੀ ਸਰਵਿਸ ਦੇ ਭੈਣੇ ਪੰਜ ਤਰ੍ਹਾਂ ਦੇ ਜੂਸ ਦੇ ਕੇ ਗਏ ਸੀ। ਇਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਦਿੱਕਤਾਂ ਸੀ, ਕਿੰਨੇ ਸਮੇਂ ਤੋਂ ਸੀ?
ਮੇਰੇ ਸਿਰ ਦੀ ਪ੍ਰੋਬਲਮ ਸੀਗੀ।
ਜੀ।
ਇਹ 10-15 ਸਾਲ ਦੇ ਵਿੱਚ ਤਕਰੀਬਨ ਸੀਗਾ।
ਅੱਛਾ ਜੀ।
ਹਾਂਜੀ, ਤੇ ਸਰਵਾਈਕਲ ਵੀ ਸੀਗਾ।
ਸਰਵਾਈਕਲ ਸੀ?
ਹਾਂਜੀ।
ਸਿਰ 'ਚ ਪ੍ਰੋਬਲਮ ਸੀ, ਸਿਰ ਦੇ ਵਿੱਚ ਯਾਨੀ ਕਿ ਪੇਨ ਹੁੰਦਾ ਸੀ ਤੁਹਾਡੇ ਕੋਲ?
ਹਾਂਜੀ।
15 ਸਾਲ ਤੋਂ?
15 ਸਾਲ ਤੋਂ, ਜਿੱਦਾਂ ਵੀ ਸਿਰ ਦੀ ਦਵਾਈ ਖਾਂਦਿਆਂ ਖਾਂਦਿਆਂ ਗਲ ਨੂੰ ਪ੍ਰੋਬਲਮ ਆ ਗਈ।
ਓਕੇ।
ਹਾਂਜੀ।
ਗਲੇ 'ਚ ਕੀ ਦਿੱਕਤ ਆਈ ਆਪਣੇ?
ਗਲੇ 'ਚ ਇਦਾਂ ਸੀ ਵੀ ਕੁਝ ਫਸਿਆ ਹੁੰਦਾ।
ਤੁਸੀਂ ਮਹਿਸੂਸ ਕਰਦੇ ਸੀ ਵੀ ਗਲੇ 'ਚ ਕੁਝ ਫਸਿਆ ਹੋਇਆ?
ਹਾਂਜੀ।
ਓਕੇ।
ਤੇ ਇਦਾਂ ਸੀ ਵੀ ਕਿ ਮੈਂ ਜਿੱਦਾਂ ਵੀ ਹੁਣ ਕੋਈ ਸਾਫ਼ ਕਰਨਾ ਹੁੰਦਾ ਨਹੀਂ ਸੀ ਸਾਫ਼, ਬੁਰਸ਼ ਫੇਰਨਾ ਤਾਂ ਵੀ ਨਹੀਂ ਹੋਣਾ ਕਦੇ। ਮੈਂ ਗਲ ਨੂੰ ਤੇਲ ਲਾਉਂਦੀ ਸੀ ਵੀ ਮੇਰਾ ਗਲਾ ਸਾਫ਼ ਹੋ ਜਾਵੇ। ਗਲ ਦੇ ਅੰਦਰ ਪ੍ਰੋਬਲਮ ਸੀ, ਬਾਹਰੋਂ ਕਿੱਦਾਂ ਤੇਲ ਨਾਲ ਸਾਫ਼ ਹੋਣਾ?
ਜਾਣੀ ਤੁਸੀਂ ਬਾਹਰੋਂ ਸਾਰੇ ਉਪਰਾਲੇ ਕਰਦੇ ਰਹੇ, ਪਰ ਤੁਹਾਨੂੰ ਇਦਾਂ ਮਹਿਸੂਸ ਹੁੰਦਾ ਸੀ ਗਲੇ ਵਿੱਚ ਕੁਝ ਫਸਿਆ ਹੋਇਆ।
ਹਾਂਜੀ। ਹਾਂਜੀ।
ਕੋਈ ਟੈਸਟ ਵੀ ਕਰਾਇਆ ਸੀ?
ਟੈਸਟ ਕਰਵਾਇਆ, ਇੰਡੋਸਕੋਪੀ ਕਰਵਾਈ ਸੀ।
ਉਹਨਾਂ ਨੇ ਕੀ ਦੱਸਿਆ?
ਉਹਨਾਂ ਨੇ ਵੀ ਕੁਛ ਨਹੀਂ ਦੱਸਿਆ ਗਲੇ 'ਚ।
ਕਹਿੰਦੇ ਕੁਝ ਨਹੀਂ ਆਇਆ।
ਹਾਂਜੀ।
ਮਤਲਬ ਤੁਹਾਨੂੰ ਉਹ ਦਿੱਕਤ ਲੱਗਦੀ ਸੀ?
ਹਾਂਜੀ।
ਮਤਲਬ ਇਹ ਵੀ ਪ੍ਰੋਬਲਮ ਤੁਹਾਡੀ ਜਿਹੜੀ ਸਿਰ ਦੀ ਦਵਾਈ ਖਾਂਦੇ ਸੀ, ਉਹ ਤੋਂ ਬਾਅਦ ਇਹ ਵੀ ਮਹਿਸੂਸ ਹੋਣ ਲੱਗ ਪਈ।
ਹਾਂਜੀ।
ਪਰ ਇੰਨੇ ਸਮੇਂ ਦਵਾਈਆਂ ਖਾਧੀਆਂ, ਕੋਈ ਮਤਲਬ ਕਿ ਤੁਹਾਨੂੰ ਰਿਜ਼ਲਟ ਨਹੀਂ ਮਿਲਿਆ?
ਨਹੀਂ ਜੀ।
ਤੇ ਆਪਾਂ ਤੁਹਾਨੂੰ ਬੋਡੀ ਸਰਵਿਸ ਦੇ ਪਿਆ ਪੰਜ ਤਰ੍ਹਾਂ ਦੇ ਜੂਸ ਦਿੱਤੇ ਆ, ਉਹ ਤੁਸੀਂ ਵਰਤੇ ਆ। ਉਹ ਵਰਤਣ ਤੋਂ ਬਾਅਦ ਤੁਹਾਨੂੰ ਅੱਜ ਕੀ ਮਹਿਸੂਸ ਲੱਗਦਾ ਆ?
ਬਿਲਕੁਲ ਸਹੀ ਲੱਗ ਰਿਹਾ ਮੈਨੂੰ।
ਯਾਨੀ ਕਿ ਜਿਹੜੀ ਤੁਹਾਡੀ ਸਿਰ ਦੀ ਪ੍ਰੋਬਲਮ ਸੀ?
ਹਾਂਜੀ, ਉਹ ਵੀ ਠੀਕ ਆ।
ਥਕਾਵਟ ਵਗੈਰਾ ਹੁੰਦੀ ਸੀ?
ਹਾਂਜੀ, ਠੀਕ ਆ ਬਿਲਕੁਲ।
ਤੇ ਜਿਹੜੀ ਗਲੇ ਦੀ ਦਿੱਕਤ ਸੀ ਜਿਹੜੀ ਤੁਹਾਨੂੰ?
ਗਲ ਦੀ ਵੀ ਠੀਕ ਆ।
ਜਿਹੜੀ ਗਲੇ ਦੀ, ਹਾਂਜੀ।
ਹਾਂ, ਗਲੇ ਦੀ ਇਦਾਂ ਸੀ ਵੀ ਮੈਂ ਸਿਰ ਦੀ ਦਵਾਈ ਤੁਹਾਨੂੰ ਦੱਸੀ ਵੀ ਜੂਸ ਲਿਆ ਤੇ ਉਸ ਤੋਂ ਬਾਅਦ ਫਿਰ ਮੇਰਾ ਗਲਾ ਵੀ ਸਹੀ ਹੋ ਗਿਆ, ਠੀਕ।
ਯਾਨੀ ਗਲੇ ਦੱਸਿਆ ਨਹੀਂ ਸੀ, ਲਈ ਸੀ ਤੁਸੀਂ ਸਿਰ ਵਾਸਤੇ ਵੀ ਸਿਰ ਨੂੰ ਪ੍ਰੋਬਲਮ 10-15 ਸਾਲ ਤੋਂ ਆ।
ਹਾਂਜੀ।
ਤੇ ਪਰ ਤੁਹਾਡੀ ਜਿਹੜੀ ਗਲੇ ਦੀ ਪ੍ਰੋਬਲਮ ਸੀ, ਉਹ ਵੀ ਤੁਹਾਡੀ ਠੀਕ ਹੋਈ ਆ?
ਹਾਂਜੀ।
ਇਹ ਕਿੰਨੇ ਦਿਨਾਂ ਠੀਕ ਹੋਈ ਗਲੇ ਦੀ ਪ੍ਰੋਬਲਮ?
ਗਲੇ ਦੀ 4 ਦਿਨ ਤੋਂ ਬਾਅਦ।
4 ਦਿਨ ਤੋਂ ਬਾਅਦ ਗਲੇ ਦੀ ਪ੍ਰੋਬਲਮ ਠੀਕ ਹੋਣੀ ਸ਼ੁਰੂ ਹੋ ਗਈ। ਤਾਂ ਤੁਸੀਂ ਸਰਵਿਸ ਪੈਕ ਹੁਣ ਵਰਤ ਰਹੇ ਆ, ਵਧੀਆ ਰਿਜ਼ਲਟ ਆ?
ਹਾਂਜੀ, ਬਿਲਕੁਲ।
ਔਰ ਕੋਈ ਮੈਡੀਸਿਨ ਯੂਜ਼ ਕਰਦੇ ਹੋ?
ਨਹੀਂ, ਠੀਕ।
ਸਿਰ ਵਾਸਤੇ ਕੋਈ ਦਵਾਈ ਦੀ ਲੋੜ ਪੈਂਦੀ ਆ?
ਨਹੀਂ, ਹੁਣ ਤਾਂ ਠੀਕ ਆ।
ਤੇ ਬਹੁਤ ਸਾਰੇ ਪਰਿਵਾਰ ਜਿਹੜੇ ਹੁੰਦੇ ਆ, ਉਹ ਫੇਥ ਨਹੀਂ ਕਰ ਪਾਉਂਦੇ, ਉਹ ਵੀਡੀਓ ਦੇਖ ਲੈਂਦੇ ਆ ਕਿ ਵੀ ਕਹਿੰਦੇ ਐਵੇਂ ਹੀ ਹੈਗਾ। ਤੁਸੀਂ ਉਹਨਾਂ ਨੂੰ ਕੀ ਪ੍ਰੋਬਲਮ ਨੂੰ ਸੁਨੇਹਾ ਦੇਣਾ ਚਾਹੋਗੇ?
ਦੇਖੋ ਜੀ, ਉਹਨਾਂ ਦੇ ਪ੍ਰੋਬਲਮ ਆਪਣੇ ਸਰੀਰ 'ਚ ਤਾਂ ਜੇ ਸਰੀਰ ਠੀਕ ਆ ਤਾਂ ਸਭ ਕੁਝ ਠੀਕ ਲੱਗਦਾ। ਤੇ ਅਸੀਂ ਆਪਣੇ ਸਰੀਰ ਨੂੰ ਤੰਦਰੁਸਤ ਰੱਖਣ ਵਾਸਤੇ ਬੋਡੀ ਸਰਵਿਸ ਜ਼ਰੂਰ ਲੈਣਾ ਚਾਹੀਦਾ।
ਯਾਨੀ ਕਿ ਸਾਰੇ ਪਰਿਵਾਰਾਂ ਨੂੰ ਸਰਵਿਸ ਪੈਕ ਨੂੰ ਵਰਤਣਾ ਚਾਹੀਦਾ ਆ।
ਵਰਤਣਾ ਚਾਹੀਦਾ।
Thank you ਜੀ।